ਸਰਦਾਰ ਗੁਰਦੀਪ ਸਿੰਘ ਰੰਧਾਵਾ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਟਾਈਮ ਦਿੱਤਾ ਮੈਂ ਜ਼ਿਲ੍ਹਾ ਗਰਦਾਸਪੁਰ ਦੀ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਬਹੁਤ ਸਰਕਾਰਾਂ ਆਈਆਂ ਬਹੁਤ ਗਈਆਂ ਇੱਕ ਸੱਤੀ ਨਾਲਾ ਗਰਦਾਸਪੁਰ ਤੋਂ ਚੱਲਦਾ ਹੋਇਆ ਗਰਦਾਸਪੁਰ ਡੇਰਾ ਬਾਬਾ ਨਾਨਕ ਅੱਗੋ ਅਜਨਾਲਾ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚੋਂ ਦੀ ਨੰਗਦਾ ਹਰ ਸਾਲ ਜਦੋਂ ਬਾਰਿਸ਼ਾਂ ਹੁੰਦੀਆਂ ਜ਼ਿਮੀਂਦਾਰਾਂ ਦਾ ਕਰੋੜਾਂ ਦਾ ਨੁਕਸਾਨ ਉਹ ਸੱਕੀ ਨਾਲਾ ਕਰਦਾ ਮੈਂ ਚਾਹੁੰਦਾ ਕਿ ਉਹ ਸੱਕੇ ਨਾਲੇ ਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ ਮੈਂ ਲੰਮੇ ਸਮੇਂ ਤੋਂ ਪਿਛਲੇ 30 ਸਾਲਾਂ ਤੋਂ ਦੇਖਦਾ ਹਾਂ ਕਿ ਸਰਕਾਰਾਂ ਬਣਦੀਆਂ ਆਈਆਂ ਔਰ ਜ਼ਿਮੀਂਦਾਰਾਂ ਨੂੰ ਇਹ ਵਿਸ਼ਵਾਸ ਤੋਂ ਆਉਂਦੀਆਂ ਰਹੀਆਂ ਕਿ ਇਹ ਸੱਕੀ ਨਾਲੇ ਦੀ ਸਫਾਈ ਜ਼ਰੂਰ ਹੋਏਗੀ ਪਰ ਅੱਜ ਤੱਕ ਕਿਸੇ ਵੀ ਸਰਕਾਰ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਮੇਰੀ ਗੁਜਾਰਿਸ਼ ਹੈ ਇਹ ਸਕੀਨ ਵਾਲੇ ਦੇ ਹੋਣ ਨਾਲ ਤਿੰਨ ਵਿਧਾਨ ਸਭਾ ਹਲਕੇ ਜਿਹੜਾ ਗਰਦਾਸਪੁਰ ਡੇਰਾ ਬਾਬਾ ਨਾਨਕ ਔਰ ਅਜਨਾਲਾ ਹਲਕਾ ਹੈ ਬਹੁਤ ਸਾਰੇ ਜ਼ਿਮੀਂਦਾਰਾਂ ਦੇ ਜਿਹੜੀਆਂ ਹਰ ਸਾਲ ਵਾਰਸ਼ ਦੇ ਦਿਨਾਂ ਤੇ ਜਿਹੜੀਆਂ ਫਸਲਾਂ ਬਰਬਾਦ ਹੁੰਦੀਆਂ ਉਹ ਸਫਾਈ ਹੋਣ ਨਾਲ ਉਹ ਜਿਹੜੀਆਂ ਫਸਲਾਂ ਜ਼ਿਮੀਂਦਾਰਾਂ ਦੀਆਂ ਬਚ ਸਕਦੀਆਂ ਮਿਹਰਬਾਨੀ ਕਰਕੇ ਉਹਦੇ ਵੱਲੋਂ ਚੇਚੇ ਤੌਰ ਤੇ ਧਿਆਨ ਦਿੱਤਾ ਜਾਵੇ ਔਰ ਉਹਦੀ ਸਫਾਈ ਜਿਹੜੀ ਜ਼ਰੂਰੀ ਕਰਵਾਈ ਜਾਏ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਗੁਰਦੀਪ ਸਿੰਘ ਰੰਧਾਵਾ ਕਿ ਤੁਹਾਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਟਾਈਮ ਦਿੱਤਾ ਮੈਂ ਜ਼ਿਲ੍ਹੇ ਗਰਦਾਸਪੁਰ ਦੀ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਬਹੁਤ ਸਰਕਾਰਾਂ ਆਈਆਂ ਬਹੁਤ ਗਈਆਂ ਇੱਕ ਸੱਕੀ ਨਾਲਾ ਗਰਦਾਸਪੁਰ ਤੋਂ ਚੱਲਦਾ ਹੋਇਆ ਗਰਦਾਸਪੁਰ ਡੇਰਾ ਬਾਬਾ ਨਾਨਕ ਤੇ ਅੱਗੋ ਅਜਨਾਲਾ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚੋਂ ਦੀ ਨੰਗਦਾ ਹਰ ਸਾਲ ਜਦੋਂ ਬਾਰਿਸ਼ਾਂ ਹੁੰਦੀਆਂ ਜ਼ਿਮੀਦਾਰਾਂ ਦਾ ਕਰੋੜਾਂ ਦਾ ਨੁਕਸਾਨ ਉਹ ਸੱਕੀ ਨਾਲਾ ਕਰਦਾ ਮੈਂ ਚਾਹੁੰਦਾ ਕਿ ਉਹ ਸੱਕੇ ਨਾਲੇ ਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ ਮੈਂ ਲੰਮੇ ਸਮੇਂ ਤੋਂ ਪਿਛਲੇ 30 ਸਾਲਾਂ ਤੋਂ ਦੇਖਦਾ ਹਾਂ ਕਿ ਸਰਕਾਰਾਂ ਬਣਦੀਆਂ ਆਈਆਂ ਔਰ ਜ਼ਿਮੀਦਾਰਾਂ ਨੂੰ ਇਹ ਵਿਸ਼ਵਾਸ ਤੋਂ ਆਉਂਦੀਆਂ ਰਹੀਆਂ ਕਿ ਇਹ ਸੱਕੀ ਨਾਲੇ ਦੀ ਸਫਾਈ ਜ਼ਰੂਰ ਹੋਏਗੀ ਪਰ ਅੱਜ ਤੱਕ ਕਿਸੇ ਵੀ ਸਰਕਾਰ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਮੇਰੀ ਗੁਜਾਰਿਸ਼ ਹੈ ਕਿ ਉਹ ਸੱਕੀ ਨਾਲੇ ਦੇ ਹੋਣ ਨਾਲ ਤਿੰਨ ਵਿਧਾਨ ਸਭਾ ਹਲਕੇ ਜਿਹੜਾ ਗਰਦਾਸਪੁਰ ਡੇਰਾ ਬਾਬਾ ਨਾਨਕ ਔਰ ਅਜਨਾਰਾ ਹਲਕਾ ਹੈ ਬਹੁਤ ਸਾਰੇ ਜ਼ਿੰਮੇਦਾਰਾਂ ਦੇ ਜਿਹੜੇ ਹਰ ਸਾਲ ਵਾਰਸ਼ ਦੇ ਦਿਨਾਂ ਤੇ ਜਿਹੜੀਆਂ ਫਸਲਾਂ ਬਰਬਾਦ ਹੁੰਦੀਆਂ ਉਹ ਸਫਾਈ ਹੋਣ ਨਾਲੋਂ ਜਿਹੜੀਆਂ ਫਸਲਾਂ ਜ਼ਿੰਮੇਦਾਰਾਂ ਦੀ ਬਚ ਸਕਦੀਆਂ ਮਿਹਰਬਾਨੀ ਕਰਕੇ ਉਹਦੇ ਵੱਲੋਂ ਚੇਚੇ ਤੌਰ ਤੇ ਧਿਆਨ ਦਿੱਤਾ ਜਾਵੇ ਔਰ ਉਹਦੀ ਸਫਾਈ ਜਿਹੜੀ ਜ਼ਰੂਰੀ ਕਰਵਾਈ ਜਾਏ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਮੈਨੂੰ ਟਾਈਮ ਦਿੱਤਾ ਮੈਂ ਜ਼ਿਲ੍ਹਾ ਗਰਦਾਸਪੁਰ ਦੀ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਬਹੁਤ ਸਰਕਾਰਾਂ ਆਈਆਂ ਬਹੁਤ ਗਈਆਂ ਇੱਕ ਸੱਕੀ ਨਾਲਾ ਗਰਦਾਸਪੁਰ ਤੋਂ ਚੱਲਦਾ ਹੋਇਆ ਗਰਦਾਸਪੁਰ ਡੇਰਾ ਬਾਬਾ ਨਾਨਕ ਤੇ ਅੱਗੋ ਅਜਨਾਲਾ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚੋਂ ਦੀ ਲੰਘਦਾ ਹਰ ਸਾਲ ਜਦੋਂ ਬਾਰਿਸ਼ਾਂ ਹੁੰਦੀਆਂ ਜ਼ਿਮੀਂਦਾਰਾਂ ਦਾ ਕਰੋੜਾਂ ਦਾ ਨੁਕਸਾਨ ਉਹ ਸੱਕੀ ਨਾਲਾ ਕਰਦਾ ਹੈ ਮੈਂ ਚਾਹੁੰਦਾ ਕਿ ਉਹ ਸੱਕੀ ਨਾਲੇ ਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ ਮੈਂ ਲੰਮੇ ਸਮੇਂ ਤੋਂ ਪਿਛਲੇ 30 ਸਾਲਾਂ ਤੋਂ ਦੇਖਦਾ ਹਾਂ ਕਿ ਸਰਕਾਰਾਂ ਬਣਦੀਆਂ ਆਈਆਂ ਔਰ ਜ਼ਿੰਮੇਵਾਰਾਂ ਨੂੰ ਇਹ ਵਿਸ਼ਵਾਸ ਤੋਂ ਆਉਂਦੀਆਂ ਰਹੀਆਂ ਕਿ ਇਹ ਸੱਕੀ ਨਾਲੇ ਦੀ ਸਫਾਈ ਜ਼ਰੂਰ ਹੋਏਗੀ ਪਰ ਅੱਜ ਤੱਕ ਕਿਸੇ ਵੀ ਸਰਕਾਰ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਮੇਰੀ ਗੁਜਾਰਿਸ਼ ਹੈ ਕਿ ਉਹ ਸੱਕੀ ਨਾਲੇ ਦੇ ਹੋਣ ਨਾਲ ਤਿੰਨ ਵਿਧਾਨ ਸਭਾ ਹਲਕੇ ਜਿਹੜਾ ਗਰਦਾਸਪੁਰ ਡੇਰਾ ਬਾਬਾ ਨਾਨਕ ਔਰ ਅਜਨਾਲਾ ਹਲਕਾ ਹੈ ਬਹੁਤ ਸਾਰੇ ਜ਼ਿੰਮੇਵਾਰਾਂ ਦੇ ਜਿਹੜੇ ਹਰ ਸਾਲ ਵਾਰਸ਼ ਦੇ ਦੌਰਾਨ ਜਿਹੜੀਆਂ ਫਸਲਾਂ ਬਰਬਾਦ ਹੁੰਦੀਆਂ ਉਹ ਸਫਾਈ ਹੋਣ ਨਾਲੋਂ ਜਿਹੜੀਆਂ ਫਸਲਾਂ ਜ਼ਿੰਮੇਵਾਰਾਂ ਦੀਆਂ ਬਚ ਸਕਦੀਆਂ ਮਿਹਰਬਾਨੀ ਕਰਕੇ ਉਹਦੇ ਵੱਲੋਂ ਚੇਚੇ ਤੌਰ ਤੇ ਧਿਆਨ ਦਿੱਤਾ ਜਾਵੇ ਔਰ ਉਹਦੀ ਸਫਾਈ ਜਿਹੜੀ ਜ਼ਰੂਰੀ ਕਰਵਾਈ ਜਾਏ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ